ਭੂਆ ਜੀ।
ਹਾਂਜੀ।
ਅੱਜ ਐਤਵਾਰ ਹੈਗਾ।
ਹਾਂ।
ਤੁਸੀਂ ਮੇਰੇ ਸਿਰ ਤੇ ਤੇਲ ਲਾ ਦੋ, ਮੈਂ ਜੱਸੀ ਨਹਾਉਂਗੀ।
ਹਾਂ, ਪਹਿਲਾਂ ਕੋਈ ਹੋਰ ਲਾ ਕੇ ਜਾਂਦਾ, ਮੈਂ ਹੀ ਲਾਉਣੀ ਆ, ਲਾ ਦੂੰਗੀ।
ਨਾਲੇ ਮੇਰਾ ਸਿਰ ਵੀ ਵਾਹ ਦਿਓ।
ਠੀਕ ਹੈ ਜੀ।
ਨੀ ਸ਼ਿੰਦੀ, ਗੱਲ ਸੁਣ ਮੇਰੀ, ਇੱਥੇ ਦੋ ਗਲਾਸਾਂ ਜਿਹਾਂ ਤੇ ਹੱਥ ਮਾਰੀ ਜਾਂਦੀ ਆ, ਮੇਰੇ ਨਾਲ ਸਫਾਈਆਂ ਕਰਾ, ਕਣਕ ਪਾਈ ਸੀ ਢੋਲ 'ਚ, ਸਫਾਈਆਂ ਕਰਨ ਵਾਲੀਆਂ ਪਈਆਂ ਨੇ।
ਨਾ ਭਾਬੀ, ਮੇਰੀ ਗੱਲ ਸੁਣ, ਇੱਥੋਂ ਉਹਨੂੰ ਤੂੰ ਕੰਮ ਤੋਂ ਹਟਾ ਕੇ ਲੈ ਕੇ ਜਾਂਦੀ ਆ, ਤੈਨੂੰ ਨਹੀਂ ਪਤਾ ਸਾਡੇ ਵੀ ਤਾਂ ਘਰੇ ਕੰਮ ਆ, ਅਸੀਂ ਵੀ ਤਾਂ ਸਫਾਈਆਂ ਕਰਨੀਆਂ, ਇੰਨਾ ਗਰਦਾ ਚੜਿਆ ਪਿਆਗਾ।
ਮੈਨੂੰ ਸਮਝ ਨਹੀਂ ਆਉਂਦੀ, ਇੰਨਾ ਕਿੰਨਾ ਕੁ ਕੰਮ ਹੈ, ਇੱਥੇ ਦੋ ਜਣੀਆਂ ਖੜੀਆਂ ਹੋ ਤੁਸੀਂ, ਇੱਕ ਜਣੀ ਵੀ ਤਾਂ ਰਸੋਈ ਸੰਭਾਲ
ਤੇ ਹੋਰ ਸਾਡੇ ਕੰਮ ਹੈ ਨਹੀਂ? ਮੈਨੂੰ ਐਂ ਦੱਸ ਦੇ ਬਸ, ਤੈਨੂੰ ਤਾਂ ਆਦਤ ਆ ਇਹਨੂੰ ਹਟਾ ਕੇ ਲੈ ਕੇ ਜਾਣ ਦੀ।
ਤੂੰ ਵੀ ਬਦਲ ਲਾ ਆਪਦੀਆਂ ਆਦਤਾਂ।
ਆਹੋ, ਮੈਂ ਤਾਂ ਆਪ ਹੀ ਬਦਲਣਾ ਆਪਦੀਆਂ ਆਦਤਾਂ, ਆਪਦੇ ਆਪ ਨੂੰ ਨਾ ਦੇਖੀ। ਆਹ ਦੇਖ ਲੈ ਕਿੰਨਾ ਕੰਮ ਪਿਆ, ਸਾਡੇ ਵੀ ਦੇਖ ਲੈ ਤੂੜੀ ਵਾਲਾ ਇੰਨਾ ਗਰਦਾ ਚੜਿਆ ਪਿਆ, ਅਸੀਂ ਵੀ ਅੰਦਰੋਂ ਸਮਾਰਨਾ। ਬੇਬੇ ਦਾ ਤਾਂ ਤੈਨੂੰ ਪਤਾ ਹੀ, ਅਸੀਂ ਕਰਨਾ ਦੋਨਾਂ ਨੇ ਕੰਮ।
ਬਈ ਚੁੱਪ ਕਰ ਜਾੜੀ, ਤੂੰ ਤਾਂ ਬਸ ਮੇਰੀ ਗੱਲ 'ਚ ਦਖਲ ਦੇ ਹੀ ਨਾ ਕਰ, ਨਾਲੇ ਮੈਂ ਸ਼ਿੰਦੀ ਨਾਲ ਗੱਲ ਕਰ ਰਹੀ ਹਾਂ, ਤੇਰੇ ਤਾਂ ਮਤਲਬ ਹੀ ਨਹੀਂ ਬਣਦਾ ਵਿੱਚ ਬੋਲਣ ਦਾ।
ਅੱਛਾ, ਨਾ ਸਿੰਧੀ ਕੋਈ ਬਗਾਨੀ ਆ?
ਫਿਰ ਮੈਨੂੰ ਕਿਹੜਾ ਬਗਾਨੀ ਆ, ਮੈਂ ਵੀ ਤਾਂ ਆਖਰ ਨੂੰ ਉਹਦੀ ਚਾਚੀ ਆ।
ਉਹ ਪਤਾ ਹੀ ਆ ਮੈਨੂੰ, ਰਹਿਣ ਦੇ, ਕੰਮ ਮਾਰੀ ਉਹਦੇ ਦੁਆਲੇ ਹੋ ਜਾਂਦੀ ਆ, ਤੂੰ ਉਹਨੂੰ ਜਾਣਦੀ ਨਹੀਂ ਹੈਗੀ।
ਸ਼ਿੰਦੀ, ਮੇਰੀ ਗੱਲ ਸੁਣ, ਇਹਦੇ ਬਾਹਲਾ ਮੰਗਰ ਨਾ ਲੱਗਿਆ ਕਰ, ਆਪ ਤਾਂ ਇਹੋ ਜਿਹੀ ਹੈਗੀ ਆ, ਤੈਨੂੰ ਵੀ ਆਪਦੇ ਵਰਗੀ ਬਣਾ ਲੂਗੀ। ਤੂੰ ਸਫਾਈਆਂ ਕਰਾ।
ਨਾ ਮੈਂ ਕਿਵੇਂ ਆਂਦੀ, ਮੈਨੂੰ ਕਹਿੰਦੀ ਹੈਗੀ ਕਿ ਆਪਦੇ ਵਰਗੀ ਬਣਾ ਲੂਗੀ, ਤੂੰ ਨਾ ਇਹਨੂੰ ਆਪਦੇ ਵਰਗੀ ਬਣਾ ਲਈ, ਇਹ ਨਹੀਂ ਕਿਤੇ ਜਾਂਦੀ, ਮੈਂ ਤੈਨੂੰ ਦੱਸ ਦੱਸ ਤਾਂ ਕੰਮ ਕਰਦੇ ਆ।
ਮੈਂ ਇਹਦੀ ਮਾਵਾਂ ਵਰਗੀ ਆ, ਮਾਂ ਪਿਓ ਚੰਗੀ ਮੱਤ ਦਿੰਦਾ ਹੁੰਦਾ।
ਮਾਮਾ ਵਰਗੀ ਆ, ਮਾਂ ਨਹੀਂ ਹੈਗੀ। ਕੀ ਕੀਤਾ ਤੂੰ ਇਹਦੇ ਲਈ? ਮਾਰੀ ਜਾਂਦੀ ਰਹਿੰਦੀ ਹੈਗੀ।
ਆ ਤੂੰ ਕੀ ਕਰੇਂਗੀ?
ਤੂੰ ਇਹ ਵਗ ਜਾ, ਮੈਂ ਮੇਰੇ ਨਾਲ ਬਿਨਾਂ ਗੱਲ ਤੋਂ ਨਾ ਬੋਲਿਆ ਕਰ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਜਦੋਂ ਮੈਂ ਨਹੀਂ ਤੈਨੂੰ ਕਹਿੰਦੀ ਹੁੰਦੀ ਨਾ ਕੁਛ, ਮੈਨੂੰ ਕਿਹਾ ਨਾ ਕਰ।
ਮੇਰੀ ਗੱਲ ਸੁਣ, ਬਾਹਲਾ ਨਾ ਬੋਲ ਤੂੰ। ਤੂੰ ਕੀ ਕੀਤਾ ਇਹਦੇ ਲਈ? ਆਪਦੇ ਵਾਲੀਆਂ ਪੜ੍ਹ ਤਾਂ ਇਹਨੂੰ ਪੜਾਏਂਗੀ। ਚੱਲ ਆ ਜਾ ਸ਼ਿੰਦੀ।
ਆਹੋ, ਪਾਠ ਤਾਂ ਪੜਾਉਣੀ ਆ, ਤੇਰੇ ਵਾਂਗੂ ਤਾਂ ਨਹੀਂ ਹੈਗੀ ਵੀ ਇਹਦੇ ਨਾਲ ਦੁਰਸੇ ਰੱਖ ਦਿਆਂਗੀ, ਲੱਗ ਜਾਂਦੀ ਆ ਕੇ ਬੋਲਣ।
ਭੂਆ ਜੀ, ਚਲੋ ਕੋਈ ਗੱਲ ਨਹੀਂ, ਕਰਾਇਆ ਨਹੀਂ ਮੈਂ ਕੰਮ।
ਨਾ ਐ ਕਿਵੇਂ ਕਰਾਇਆ ਨਹੀਂ ਆ? ਅੱਛਾ, ਨਾਲੇ ਤੂੰ ਉਰੇ ਕਰੇਂਗੀ ਕੰਮ, ਨਾਲੇ ਤੂੰ ਉਹਦੇ ਕੋਲੇ ਕਰਾ ਕੇ ਆਏਂਗੀ, ਤੂੰ ਦੇਣਾ ਉਹਦਾ ਕੁਛ? ਬਸ ਕੋਈ ਲੋੜ ਨਹੀਂ ਕੰਮ ਕੁਮ ਕਰਨ ਦੀ, ਆਪਾਂ ਆਪਦਾ ਕੰਮ ਕਰਦੇ ਆ, ਆਪੇ ਕਰ ਲੈ। ਕੰਮ ਦੀ ਮਾਰੀ ਹੁਣ ਤਾਂ ਤੈਨੂੰ ਕਦੇ ਉਹਨੇ 2 ਰੁਪਈਆਂ ਦੀ ਚੀਜ਼ ਨਹੀਂ ਦਿੱਤੀ ਤੇ ਕੰਮ ਦੀ ਮਾਰੀ ਇੱਥੇ ਦਾਲੇ ਹੋ ਜਾਂਦੀ ਆ। ਜਾ ਲਿਆ ਦੁੱਧ ਕੱਢ ਕੇ ਲਿਆ, ਚਾਹ ਚ ਪਾਈਏ।
ਉਹ ਮੇਰੀ ਗੱਲ ਸੁਣੋ ਜੱਸਾ, ਮੈਂ ਤਾਂ ਦਿਮਾਗ ਲੜਾਇਆ ਕਹਿੰਦਾ ਹੋਇਆ ਤੇ ਪੁੱਤ ਮੇਰੇ ਕੁੱਟੂ ਜਲੂਸ ਮੇਰਾ ਕੱਢੂ ਬਾਹਰ ਨੂੰ।
ਹਾਂ। ਤੇਰਾ ਕਾਹਦੇ ਨੇ ਕੱਢੂ?
2000 ਰੁਪਏ ਦੇ ਮੈਨੂੰ ਬਾਈ।
ਆ ਦੋ ਨਾ ਦੇ ਤੈਨੂੰ ਤਿੰਨ।
ਕਿਉਂ ਮੈਂ 700 ਰੁਪਏ ਖਾਤਰ ਵੀ ਬਦਨਾਮੀ ਕਰਾਈ ਜਾਵਾਂ?
ਉਹ ਫਿਰ ਤੈਨੂੰ ਦੇ ਤਾਂ ਉਹਨੇ ਦੀ ਮੱਝ ਹੈ ਯਾਰ, 5000 ਵੱਧ ਦੇਤਾ।
50,000 ਦੀ ਮੱਝ ਹੈ।
ਆਹ 50 ਦੀ ਨਾ ਕਿਤੇ ਲੱਖ ਦੀ।
ਮੈਨੂੰ ਨੀ ਭਰਾਵਾ, ਮੈਨੂੰ ਤਾਂ 2000 ਰੁਪਏ ਦੇ ਦੀ।
500, 1000, 1500।
ਮੈਂ ਇਹਦੇ ਥਣ ਚੰਗੇ ਸੀ, ਵਧੀਆ ਸੀ ਨਾ ਉਹ। ਮੈਂ ਇਹਦੇ ਥਣ ਤਾਂ ਵਧੀਆ ਸੀ।
ਉਹ ਭੈਣ ਦੇ ਵੀਰੇ ਗੱਲ ਦੇ ਅਗਲੇ ਨੂੰ ਪੈਸੇ ਦੇਣੇ ਆ ਯਾਰ, ਥਣ ਵਧੀਆ ਸੀ ਯਾਰ।
ਇੰਨਾ ਆਏ ਮੈਂ 4 ਲੱਖ ਰੁਪਏ ਦਾ ਤੈਨੂੰ।
5, 15, 2000, 25, 31।
ਉਹ ਪੀਟਰ ਚ ਤੇਲ ਪਾ ਲਿਆ ਸੀ, ਦੱਸ ਪਹਿਲਾਂ ਮੈਨੂੰ। ਤੇਲ ਨਾ ਮੁੱਕ ਜੇ।
ਓਏ ਮਾਰੂ ਮੈਂ ਸਾਲੇ ਦੇ, ਮੈਨੂੰ ਗਿਣਤੀ ਨਹੀਂ ਆਉਣ ਦਿੰਦਾ। ਹਾਂ, ਇੱਕ 500 ਦਾ ਹੋ ਗਿਆ, ਦੋ 500 ਦੇ ਹੋ ਗਏ, ਤਿੰਨ 500 ਦੇ।
ਚਾਹ ਭਰਾਈ ਪਈ ਹੈ ਕਿ ਹੁਣ ਚਾਹ ਨਾਲ ਮੈਨੂੰ ਲਾਂਭਾ ਨਾ ਦੇਈ ਮੈਨੂੰ।
ਤੇਰੀ ਭੈਣ ਨੂੰ, ਤੇਰੀ ਨੂੰ ਮੇਰੀ ਸਾਰੀ ਗਿਣਤੀ ਫੇਲ ਕਰਤੀ, ਉਹ ਸਾਰੀ ਗਿਣਤੀ। ਉਹ ਅਗਲੇ ਨੂੰ ਪੈਸੇ ਦੇਣੇ, ਅੱਗੇ ਲੈਣ ਦੇ।
ਇੰਨਾ ਆ ਨਹੀਂ ਹੁੰਦਾ।
ਹਾਂ,
ਤੇ ਮੈਂ ਫਿਰ ਮੰਗ ਨਹੀਂ ਹੁਣ।
ਉਹ ਤੈਨੂੰ ਕਿਹੜੀ ਆਉਂਦੀ ਆ ਯਾਰ?
1, 2, 3, ਆਖਰੀ ਚਾਰ, 2000 ਹੋ ਗਿਆ।
ਹਾਂ, 2, 3, 4, 5। ਹਾਂ, ਉਹ ਯਾਰ ਹਜੇ ਮੱਝ ਨਹੀਂ ਖੋਲੀ, ਉਹ ਨਹੀਂ ਖੋਲੀ, ਪਹਿਲੇ ਹੀ ਤੂੰ ਨੀਂਦ ਪਾ ਲੈਣਾ ਯਾਰ।
ਬਸ। ਮੈਂ ਤਾਂ 2000 ਦਾ ਦੋ ਵੀ ਨਹੀਂ।
ਉਹ ਯਾਰ ਹਟ ਜਾ ਯਾਰ, ਅੜੀਏ ਮੇਰੇ ਪੈਸੇ ਮੋੜ।
ਬਾਅਦ ਚ ਇਹ ਨਹੀਂ ਪਤਾ ਮੁੱਕਾ ਜਗਾ ਵੀ ਬਾਹਰ ਕੰਮ ਕੰਮ ਕਰਦਾ।
ਉਹ ਯਾਰ ਕਿਵੇਂ ਮੁੱਕਰ ਤੂੰ ਯਾਰ, ਪੈਸੇ ਮੋੜ।
ਇਹ ਤਾਂ 2000 ਰੱਖੂਗਾ ਮੈਂ ਭਰਾਵਾ, ਮੇਰਾ ਹੱਕ ਬਣਦਾ।
ਓਏ 700 ਚ ਗੱਲ ਹੋਈ ਆ।
ਮੈਂ 2000 ਲਊਂਗਾ ਯਾਰ, ਪੱਕਾ ਆ ਗਿਆ, ਬਾਹਲਾ ਨਾ ਬੋਲ।
ਆਹ ਭੈਣ ਦਾ ਸੜਿਆ ਬੰਦਾ, ਤੈਨੂੰ ਮੈਂ ਦੁਬਾਰਾ ਤੇਰੇ ਨਾਲ ਕੋਈ ਦਲਾਲੀ ਵਾਲਾ ਕੰਮ ਹੀ ਨਹੀਂ ਕਰਦਾ।
ਚੁੱਪ ਕਰ ਜਾ ਕੰਜਰ ਦੇ, ਐਵੇਂ ਜਲੂਸ ਥੋੜੀ ਕਰ ਦਿੰਦੇ ਪਿੰਡਾਂ 'ਚ।
ਹਾਂ
ਉਹ ਤਾਂ ਲక్ష్ਮੀ ਆ ਗਈ ਘਰੇ ਹੁੰਦੇ।
ਲੈ ਮਾਈ,
ਕਿਹੜੇ ਲక్ష్ਮੀ?
ਲੈ ਗਿਣ ਆ।
ਲੈ ਪੈਸੇ ਗਿਣ।
ਅਸੀਂ ਨੀ ਮੈਸ ਦਿੰਦੇ ਗੇ।
ਓਏ 27,000 ਰੁਪਏ ਚੁੱਪ ਕਰਕੇ ਫੜ।
ਨਾ ਨਾ, 27 ਮੈਂ ਨੀ ਫੜਦੀ ਕਿ ਸਾਡਾ ਮੁੰਡਾ ਲੜੂਗਾ।
ਬਾਬਾ ਹੈ ਨਾ ਮਾਈ, ਤੇਰੀ ਗੱਲ ਹੋਈ ਜ਼ਮਾਨਾ ਦੇ ਸੌਦੇ ਆ, ਮੈਂ ਮੱਝ ਖੋਲਦਾ।
ਨਾ ਨਾ, 27,000 ਦੀ 50 ਇਹ ਮੁੰਡੇ ਉਹ ਮੈਸ ਖੋਲੇ ਜਾਂਦਾ ਠੱਗ ਆ ਜਾ, ਡਾਂਗਾ ਲੈ ਕੇ ਲੈ ਜਾਣਗੇ ਫੇਰ ਤਾਂ।
ਅਸੀਂ ਹੋਰ ਲੈਂਦੇ ਸੀ ਮੈਂ ਸੰਗਲ ਖੋਲ ਜਾ, ਸੰਗਲ ਖੋਲ
ਓਏ
ਪਾ ਜਾ ਪਰੇ, ਮਾਰ
ਜਾ ਜਾ ਖੜ ਜਾ।
ਚੋਰ ਆ ਦੁਪਹਿਰੇ।
ਤਾਂ ਮਰਵਾ ਜੱਦੇ ਤੈਨੂੰ
ਲੈ ਲਿਆ ਹੁਣ ਮੇਰੇ 2000 ਲੈਤੇ
ਉਹ 2000 ਮੈਂ ਥੋੜੀ ਮਾਰੂੰਗਾ।
ਤਾਂ ਸਹੀ।
ਕਿਵੇਂ?
ਮੱਝ ਲੈ ਤੂੰ ਲਿਆ ਬਾਹਰ ਲਿਆ, ਮੈਂ ਪੀਟਰ ਰੇੜੇ ਕੋਲ।
ਉਹ ਟੰਬਾ ਲਈ ਖੜਾ ਹੈ ਪਤੰਦਰਾ ਮਾਰ ਲੰਗੜਾ ਜਾਂ ਚੁੱਪਾ ਕੇ ਹੱਬਾ ਪੈ ਨਾ ਖੜਕਾ ਜਾ। ਉਹ ਕਹਿੰਦਾ ਤੁਰਿਆ ਨਹੀਂ ਜਾਂਦਾ ਮੈਥੋਂ। ਤੂੰ ਮੇਰੀ ਗੱਲ ਸੁਣ, ਨੰਬਰਦਾਰਾਂ ਦੇ ਮੈਂ ਖੜੀ ਚੱਲਦੇ ਹੋਏ।
ਪੈਸੇ ਤੋਂ ਪਹਿਲਾਂ ਤੇ ਬਾਅਦ ਪਹਿਲਾਂ ਮੇਰੇ 2000 ਮੋੜ।
ਉਹ ਨਹੀਂ ਮੁੜਦਾ ਹੁੰਦਾ।
ਉਹ ਮੋੜ ਯਾਰ।
ਤੂੰ ਐਂ ਦੱਸ ਵੀ ਗੰਗਾ ਜਿਹਨੇ ਫੁੱਲ ਜਾਂਦੇ ਹੁੰਦੇ, ਮੁੜਦੀ ਹੁੰਦਾ ਪਿੱਛੇ?
ਭੈਣ ਚੋਦ ਦਾ ਲੱਤ ਤੜਾਤੀ, ਸੇਟਾ ਟੰਬਾ ਸੀ ਉਹਦੇ ਕੋਲ।
ਉਹ ਸ਼ੁਕਰ ਮਨਾ ਮੇਰਾ ਸਿਰ ਪਰਵਾਤਾ ਸੀ, ਮੈਂ ਸੰਗਲ ਖੋਲਦਾ ਸੀ ਅਜੇ।
ਭੈਣ ਚੋ ਪੈਸੇ ਦਿੱਤੇ ਸੀ ਯਾਰ, ਆਪਾਂ ਕਿਹੜਾ ਬਿਨਾਂ ਪੈਸੇ ਦਿੱਤੇ ਆ।
ਹਾਂ ਬਾਬਾ, ਇਹ ਮੈਂ ਨਹੀਂ ਉਹਨਾਂ ਨੂੰ ਬੜਾ ਮਗਰ ਫਿਰਦਾ ਸਾਈਡ ਤੇ ਫਿਰਦਾ ਹੋ।
ਮਾਗਰੀ ਹਾਂ
ਇਹ ਬੜਾ ਜਿਹਾ ਆਪਣਾ ਦਾਰੂ ਦਾ ਟੱਕਿਆ।
ਹਾਂ ਭੈਣ ਚੋਦ ਮੈਂ ਨਹੀਂ ਸੌਦਾ ਕਰਦਾ ਤੇਰੇ ਨਾਲ ਓਏ, ਤੇਰੀ ਤਾਂ ਪਿੰਡ 'ਚ ਇੱਜ਼ਤ ਹੀ ਨਹੀਂ ਹੈਗੀ।
ਇੱਜ਼ਤ ਹੈਗੀ।
ਭੂਆ ਜੀ, ਤੁਹਾਨੂੰ ਨਹੀਂ ਲੱਗਦਾ ਮੈਂ ਦੁਬਾਰੇ ਐਡਮਿਸ਼ਨ ਕਰਾ ਦਾਂ ਬੀਏ ਚ?
ਹਾਂਜੀ।
ਦੇਖੀ ਮੇਰੇ ਨਾਲ ਦੀਆਂ ਨਾ ਸਾਰੀਆਂ ਲੱਗ ਜਾਂਦੀਆਂ, ਹੁਣ ਜਾਂਦੀਆਂ ਨੇਗੀਆਂ ਨਾ, ਮੈਂ ਵੇਖਦੀ ਰਹਿੰਦੀ ਹਾਂ ਉਹਨਾਂ ਨੂੰ।
ਲੈ ਉਹੀ ਉਹ ਕਰੀ ਜਾਨੀ ਆ, ਤੈਨੂੰ ਪਤਾ ਨਹੀਂ ਹੈਗਾ ਵੀ ਜਿਹੜੇ ਤੂੰ ਆ ਦੋ ਅੱਖਰ ਪੜ੍ਹ ਗਈ, ਪਲੱਸ 2 ਕਰ ਲਈ, ਇਹ ਥੋੜੀ ਆ। ਤੈਨੂੰ ਪਤਾ ਤਾਂ ਹੈਗਾ, ਇੱਕ ਤਾਂ ਬੇਬੇ ਦਾ ਸੁਭਾਅ ਇਹੋ ਜਿਹਾ, ਉੱਤੋਂ ਤੇਰੀ ਚਾਚੀ ਇਹੋ ਜਿਹੀ ਆ, ਦੋਨੇ ਜਣੀਆਂ ਇੱਕੋ ਜਿਹੀਆਂ। ਜੇ ਪੜ੍ਹਨਾ ਲਾਉਣਾ ਹੁੰਦਾ ਤਾਂ ਤੈਨੂੰ ਪਹਿਲਾਂ ਹੀ ਕਾਹਤੋਂ ਹਟਾਉਂਦੇ? ਕਾਮਲੀਆਂ ਗੱਲਾਂ ਕਰਦੀ ਆ ਤੂੰ।
ਕਹਿ ਦਿੰਦੀਆਂ ਨੇ ਮੈਨੂੰ ਕਿ ਤੂੰ ਆ ਜਾ, ਐਡਮਿਸ਼ਨ ਕਰਾ ਦਿੰਦੇ ਅਸੀਂ ਤੇਰੀ ਹੈਲਪ ਕਰ ਦਾਂਗੇ, ਪਰ ਕਿੱਥੇ।
ਉਹ ਕੋਈ ਨਹੀਂ, ਐ ਹੈਲਪ ਵਾਲੀ ਕਿਹੜੀ ਗੱਲ ਆ? ਐ ਥੋੜੀ ਆ ਵੀ ਕਿਸੇ ਚੀਜ਼ ਦਾ ਘਾਟਾ ਗਾ ਤਾਂ ਨਹੀਂ ਤੈਨੂੰ ਲਾਇਆ। ਤੈਨੂੰ ਪਤਾ ਤਾਂ ਹੈ ਵੀ ਇਹਨਾਂ ਦੀ ਮਾੜੀ ਸੋਚ ਨੇ ਊਂ ਨਹੀਂ ਲੱਗਣ ਦਿੱਤਾ ਵੀ ਚੱਲ ਕੀ ਕਰਨਾ। ਨਾਲੇ ਮੇਰੀ ਇੱਕ ਗੱਲ ਸੁਣ, ਆ ਜਿਹੜੀ ਇਹਨਾਂ ਦੀ ਜਾਗਰ ਚਾਚੇ ਦੀ ਕੁੜੀ, ਇਹ ਤੇਰੇ ਨਹੀਂ ਪੜ੍ਹਦੀ ਹੁੰਦੀ ਸੀ?
ਹਾਂ ਹਾਂ ਹਾਂ, ਇਹਨਾਂ ਨੇ ਮੈਂ ਤਾਂ ਅਸੀਂ ਤਾਂ ਦੋਨੋਂ ਇਕੱਠੀਆਂ ਪੜ੍ਹਦੀਆਂ ਸੀਗੀਆਂ, ਇਹਨਾਂ ਨੇ ਤਾਂ ਮੈਨੂੰ ਕਿਹਾ ਸੀਗਾ।
ਠੀਕ ਆ, ਮੇਰੀ ਗੱਲ ਸੁਣ ਲੈ।
ਹਾਂਜੀ।
ਆਹਾ ਉਹੀ ਨਾ ਬਾਲੇ ਦੇ ਕੋਲੇ ਖੜਿਆ ਕਰ ਜਾਂ ਜਾਇਆ ਕਰ, ਗੱਲਾਂ ਮਾਰਿਆ ਕਰ। ਇਹ ਮੈਨੂੰ ਠੀਕ ਜੇ ਨਹੀਂ ਲੱਗੀ ਗੱਲ, ਉਹੀ ਬਾਹਰ ਜੇ ਚ ਖੜੀ ਰਹਿੰਦੀ ਐ। ਤੈਨੂੰ ਪਤਾ ਬਾਈ ਦਾ ਸੁਭਾਅ ਨਹੀਂ, ਤੇ ਭਾਬੀ ਨੇ ਉਹਦੀ ਉਂਗਲਾਂ ਲਾ ਕੇ ਭੜਕਾ ਦੇਣਾ ਸਾਰਿਆਂ ਨੂੰ।
ਹਾਂ, ਇਹੋ ਜਿਹੀ ਤਾਂ ਹੈਗੀ ਆ, ਪਰ ਆਪਣੀ ਸੋਚ ਮੇਰੀ ਅਲੱਗ ਆ ਨਾ।
ਤੇਰੀ ਸੋਚ ਤਾਂ ਅਲੱਗ ਆ, ਇਹਨਾਂ ਦੀ ਸੋਚ ਨਹੀਂ ਨਾ ਅਲੱਗ। ਤੇਰੀ ਸੋਚ ਕੱਲੀ ਕੀ ਕਰੂਗੀ?
ਚਲੋ ਭੂਆ ਜੀ, ਜੈਸੀ ਤੁਹਾਡੀ ਮਰਜ਼ੀ।
ਮੇਰੀ ਮਰਜ਼ੀ ਨਹੀਂ, ਮੈਂ ਤਾਂ ਤੇਰੇ ਭਲੇ ਵਾਸਤੇ ਕਹਿਣੀ ਆ।
ਤੇਰੀ ਮਰਜ਼ੀ ਐ, ਮੈਂ ਤਾਂ ਐ ਕਹਿਨੀ ਆ ਵੀ ਸਾਰੇ ਨਹੀਂ ਗੱਲ।
ਭੂਆ, ਬੇਬੇ ਕੋਲ ਪੈਸੇ ਆ, ਤੁਸੀਂ ਮੰਗ ਲਓ। ਹਾਂ।
ਬੇਬੇ, ਉਰੇ ਆਈ, ਮਾੜਾ ਜਿਹਾ ਗੱਲ ਸੁਣੀ।
ਗੱਲ ਤਾਂ ਤੁਹਾਡੀ ਮੈਂ ਫੇਰ ਸੁਣੂ, ਤੜਕੇ ਦੀ ਲੱਗੀ ਤੇ ਝਾਟਾ ਮੁੰਨਣਾ ਹੈ, ਹੋਰ ਤੁਹਾਡੇ ਕੋਲ ਕੋਈ ਕੰਮ ਨਹੀਂ?
ਓਹੋ, ਪਹਿਲੇ ਸਿਰ ਨਾਤੀ ਸੀਗੀ, ਤੇਲ ਲਾਇਆ, ਫਿਰ ਤਾਂ ਕਰਕੇ ਹੁਣ ਸਿਰ ਬਾਹਣ ਲੱਗੀ, ਮੈਂ ਕਿਹਾ ਚੱਲ ਬਾਹ ਵੀ ਦਿੰਨੀ ਆ। ਐਂ ਕਾਹਤੋਂ ਕਰਦੀ ਹੁੰਨੀ ਆ ਨੀ ਮਾਂ?
ਕਾਹਨੂੰ ਸਿਰ ਸਿੱਧੇ ਪੁੱਧੇ ਪਾਉਣੇ ਹੁੰਦੇ ਨੇ? ਪਹਿਲਾਂ ਆਪਦੇ ਮੀਡੀਆ ਗੁੱਦੀ ਪਈ ਹੈ, ਹੁਣ ਇਹਦੀ ਲਾਈ ਕੀ ਪਈ ਹੈ ਫੈਸ਼ਨ ਕਰਨ। ਹੋਰ ਤੁਹਾਡੇ ਕੋਲ ਫੈਸ਼ਨਾਂ ਤੋਂ ਬਿਨਾਂ ਕੋਈ ਕੰਮ ਨਹੀਂ?
ਫੈਸ਼ਨ। ਚੱਲ ਕੋਈ ਨੀ, ਫੇਰ ਕੀ ਹੁੰਦਾ ਹੈ? ਇਹ ਕਿਹੜਾ ਬਾਹਰ ਅੰਦਰ ਜਾਂਦੀ ਆ, ਘਰੇ ਤਾਂ ਹੁਣ ਬੰਦਾ ਸਿਰ ਪੈਰ ਵਾਹ ਹੀ ਸਕਦਾ ਹੈ।
ਬਾਹਰ ਅੰਦਰ ਜਾਂਦੀ ਹੈ ਨਾਲੇ ਹੋਰ। ਮੈਂ 20 ਵਾਰੀ ਆਖਿਆ ਵੀ ਇਹ ਹਟ ਜਾ ਤੂੰ। ਹਾਂ, ਤੂੰ ਕੀ ਕਹਿੰਦੀ ਸੀ?
ਐਂ ਕਹਿੰਦੀ ਸੀ ਮੈਂ ਤਾਂ ਆ ਮਹਾ 700 ਰੁਪਿਆ ਦੇ ਦੇ ਮਾੜਾ ਜਿਹਾ।
ਕਿਉਂ, ਕੀ ਕਰਨਾ ਤੁਸੀਂ?
ਉਹ ਚਾਹੀਦਾ ਸੀਗਾ, ਮੈਂ ਨਾ ਥੋੜੀਆਂ ਜਿਹੀਆਂ ਨਾਲ ਤਾਂ ਦਵਾਈਆਂ ਜੀਆਂ ਵਾਂਗਾਂ ਸੀ, ਨਾਲੇ ਸਿਰ ਤੇ ਲਾਉਣ ਵਾਸਤੇ ਤੇਲ ਮੰਗਾਇਆ ਸੀਗਾ।
ਕਿਉਂ, ਤੇਲ ਨੂੰ ਕੀ ਹੋਇਆ ਤੁਹਾਨੂੰ? ਸਰੋਂ ਦਾ ਤੇਲ ਨਹੀਂ ਲੱਗਦਾ ਘਰੇ? ਮੰਗਾਇਆ ਸੀ ਇਹਨੇ 700, ਜਿਵੇਂ ਝਾੜਾ ਨਾ ਲੱਗਦਾ ਹੁੰਦਾ ਇਹ ਮੰਗ ਲਿਆ।
ਦੇ ਦੇ ਮਾਂ, ਐ ਕਾਹਤੋਂ ਕਰਦੀ ਆਂਗੀ, ਫਿਰ ਕੀ ਹੁੰਦਾ, ਨਹੀਂ ਕਰਾਂ, ਲੈ ਦੇ ਦੇ 700।
ਪਹਿਲਾਂ ਮੈਨੂੰ ਐ ਦੱਸੋ ਕੀ ਕੀ ਕਰੋਗੀਆਂ? ਮੈਂ ਆਪ ਲਿਆ ਦੇਣੀ, ਦੁਕਾਨ ਤੇ ਜਾਨੀ ਐ।
ਲੈ ਤੇ
ਕਿਹੜਾ ਤੇਲ ਲਿਆਉਣਾ ਲੈ ਦੱਸ ਦਿਓ ਮੈਨੂੰ ਲਿਖ ਕੇ।
ਉਹ ਨਹੀਂ, ਉਹ ਤਾਂ ਉਹਨਾਂ ਤੋਂ ਮੰਗਾ ਲਿਆ, ਉਹ ਤਾਂ ਘਰੇ ਫੜਾ ਕੇ ਜਾਣਗੇ, ਬਸ ਉਹਨਾਂ ਨੂੰ ਪੈਸੇ ਦੇ ਦੇਣੇ ਆ। ਵਧੀਆ ਕੰਪਨੀ ਦਾ ਤੇਲ ਹੈ, ਤਾਂ ਕਰਕੇ ਮੰਗਾਇਆਗਾ।
ਹਾਂ, ਘਰੇ ਫੜਾ ਜਾਣਗੇ?
ਹਾਂ, ਘਰੇ ਫੜਾ ਕੇ।
ਇਹੋ ਜਿਹਾ ਕੌਣ ਨਹੀਂ ਘਰੇ ਫੜਾਉਣ ਵਾਲਾ ਤੁਹਾਨੂੰ?
ਓਹੋ, ਇਹ ਮਾਂ ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ, ਕਿਸੇ ਨੇ ਹੋਰ ਨਹੀਂ ਫੜਾ ਕੇ ਜਾਣਾ, ਉਹ ਆਨਲਾਈਨ ਆਰਡਰ ਕੀਤਾ ਸੀ, ਉਹ ਫੜਾ ਕੇ ਜਾਣਗੇ।
ਲੈ, ਆਹ ਨਵੀਂ ਗੱਲ ਹੈ, ਹੁਣ ਆਰਡਰ ਕੀਤਾ ਸੀ।
ਤੇ ਫਿਰ ਹੁਣ ਆਨਲਾਈਨ ਆਰਡਰ ਕੀਤਾ, ਮੈਂ ਕੰਮ ਉਰੇ ਫੜਾ ਮੈਨੂੰ, ਪੈਸੇ ਦੇ ਦੇ।
ਖਾ ਦਾ ਲਈ ਕੰਨ ਤੇ ਮੈਥੋਂ ਤੂੰ ਹੱਥਾਂ ਚੋਂ ਖੋਹਣੀ ਆ।
ਹੋਰ ਫਿਰ ਗੱਲ ਦਿਖਾਉਂਦੇ ਨਹੀਂ, ਮੈਂ ਤਾਂ 700 ਹੀ ਲੈਣਾ, ਬਾਕੀ ਆਪਦੇ ਮੋੜ ਕੇ ਲੈ ਲਈ।
ਬਾਬਾ ਗੁਰੂ ਇਹ ਤੱਕ ਨਾ ਹੋਈ ਹੈ ਚੀਜ਼ਾਂ ਹੀ ਮੰਗਾਉਣੀਆਂ ਤੇਲ ਕਿਤੇ ਹੋਰ ਨਾ ਆਰਡਰ ਕਰਕੇ ਕਿਤੇ ਹੋਰ ਕੁਛ ਮੰਗਾ ਲਓ।
ਕੁਛ ਨਹੀਂ ਆਉਂਦਾ ਐਵੇਂ ਬੇਬੇ, ਮੈਨੂੰ ਪਤਾ ਹੀ ਹੈ ਤੂੰ ਕਿੱਥੋਂ ਬੋਲਦੀ ਆ, ਬਸ ਪੈਸੇ ਦੇ ਦੇ, ਐਵੇਂ ਰੌਲਾ ਜਿਹਾ ਨਾ ਪਾਈ ਚੱਲ। ਐਂ ਕਰ, ਆਹ ਪੀੜੀ ਵੀ ਲੈ ਜਾ ਚੱਕ ਕੇ।
ਪਹਿਲਾਂ ਸੂਟ ਸਿਉਣਾ ਦੇਤਾ ਬਿਨਾਂ ਪੁੱਛੇ, ਹੁਣ ਆ ਮੰਗਾ ਲਿਆ ਬਿਨਾਂ ਪੁੱਛੇ।
ਨਹੀਂ ਮਾਂ, ਮੈਨੂੰ ਐਂ ਦੱਸ ਦੇ, ਜੇ ਮੈਂ ਤੇਰੇ ਕੋਲੇ ਰਹਿੰਦੀ ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਮੈਨੂੰ ਜਲੀਲ ਹੀ ਕਰੀ ਜਾਏਂਗੀ।
ਆਨਲਾਈਨ ਆਨਲਾਈਨ ਲਾ ਰੱਖੀ ਐ।
ਕਦੇ ਕੋਈ ਕੁਛ ਕਹਿ ਦਿੰਦਾ, ਕਦੇ ਕੋਈ ਦਾ ਕਹਿ ਦਿੰਦਾ। ਅੜੀਏ ਦੇ ਦੇ ਜੇ 700 ਰੁਪਏ ਦੇਣਾ, ਨਹੀਂ ਤੇਰੀ ਮਰਜ਼ੀ ਆ।
500 ਲੈ ਲੈ।
ਨਹੀਂ, 500 ਨਾਲ ਨਹੀਂ ਸਰਦਾ, 700 ਹੀ ਦੇ। ਮੈਂ ਕਿੱਥੋਂ ਪਾਉਂਗੀ 200 ਆਪਦੇ ਕੋਲੋਂ?
ਅੱਜ ਤਾਂ ਮੰਗਾ ਲਈ, ਫਿਰ ਇਹ ਬਾਅਦ ਜੇ ਚੀਜ਼ ਮੰਗਾਈ ਨਾ ਦੋਨਾਂ ਦੀਆਂ ਗੁੱਤਨੀਆਂ ਜਿਹੀਆਂ ਪੱਟ ਦੂੰ ਤੁਹਾਡੇ। ਇਹੋ ਜਿਹਾ ਵਧਾਉਂ ਤੇਲ, ਮੈਂ ਤੇਲ ਨਾਲ ਵਾਲ ਸਰੋਂ ਦਾ ਲੱਗਦਾ ਨਹੀਂ।
ਚੱਲ ਕੋਈ ਨਹੀਂ, ਫਿਰ ਅੱਗੇ ਤੋਂ ਨਹੀਂ ਉਹ ਕਰਦੇ।
ਲੈ ਫੜ। ਹੁਣ ਮੈਂ ਤਾਂ ਉਹਨਾਂ ਨੂੰ ਦੇਣ ਜਾਂਦੀ ਸੀ, ਹੋਰ ਕੱਢ ਕੇ ਲਿਆਉਣੇ ਪੈਣਗੇ ਮੈਨੂੰ।
ਚੱਲ ਕੋਈ
ਜੇ ਉਹ ਠਹਿਰ ਕੇ ਆਊਗਾ ਫੇਰ ਆ ਕੇ ਦੇ ਦੇਣੀ ਆ।
ਨਹੀਂ ਨਹੀਂ, ਤੂੰ ਕਿਹੜਾ ਮੈਨੂੰ ਦੇ ਹੀ ਜਾ, ਤੂੰ ਹੋਰ ਲੈ ਜਾ।
ਲੈ ਫੜ, 200 ਦਾ ਇਹ।
100 ਹੈ।
300 ਹੋ ਗਿਆ।
ਹੂੰ।
400, 500, ਬਸ ਬਹੁਤ ਹੋਊ 500।
ਉਹ ਦੇ ਦੇ ਮਾਂ।
200 ਹੁਣ ਆਪਦੇ ਕੋਲ ਰੱਖਦੀ ਹੋਵੇਂਗੀ ਤੂੰ।
ਉਹ ਨਹੀਂ ਰੱਖਦੀ, ਮੈਂ ਕੀ ਕਰਨਾ, ਤੂੰ ਦੇਖ ਲਈ ਆਪ। ਲੈ 100 ਹੋਰ ਦੇ ਦੇ।
ਲੈ, 100 ਨਹੀਂ, 700 ਦੇ ਤਾ ਪੂਰਾ। ਆ ਦੇਖ, 1000 ਉਹਨਾਂ ਦਾ ਦੇਣਾ ਸੀ, ਦੇਣ ਜਾਂਦੀ ਸੀ, ਆ 300 ਰਹਿ ਗਿਆ। ਹੁਣ ਵੀ ਮਾਰਦੀ ਨਾ, ਇਹ ਜੀ ਕਰਦਾ ਇਹਨਾਂ ਦੇ ਲੱਪੜ ਮਾਰ ਮਾਰ ਮੂੰਹ ਫੇਰ।
100 ਆ ਫੇਰ ਦੇ। ਲੈ ਨਹੀਂ ਫੜ।
ਕਿੰਨਾ ਕੁ ਜੀ ਕਲੇਸ਼ ਪਾਇਆ ਇੱਕ।
ਚੱਲ ਕੋਈ ਗੱਲ ਨਹੀਂ, ਰੌਲਾ ਨਾ ਪਾ, ਦੇ ਤੇ ਐਨਾ ਸ਼ੁਕਰ ਮਨਾ। ਐਂ ਕਰ, ਹੁਣ ਆਹ ਸਾਂਭ ਕੇ ਰੱਖਿਆ, ਇਹਦੇ ਵਿੱਚੋਂ 500 ਕਰ ਦੀ, 200 ਤੂੰ ਆਪਦੀ ਪਾਕਟ ਮਨੀ ਵਾਸਤੇ ਰੱਖ ਲਈ। ਜਾ ਭੱਜ ਜਾ।
ਵੈਸੇ thank you.
ਚੱਲ ਜਾ, ਚੰਗਾ ਪਾਣੀ ਦਾ ਗਲਾਸ ਲੈ ਕੇ ਆ ਭੱਜ ਕੇ।
ਠੀਕ।
ਇੱਕ ਤਾਂ ਇਹ ਕੁੜੀ ਨੇ ਨਾ ਮੈਨੂੰ ਕਮਲਾ ਕਰ ਰੱਖਿਆ, ਆਪ ਤਾਂ ਮਰਦੀ ਮਰਦੀ ਆ, ਨਾਲ ਮੈਨੂੰ ਵੀ ਮਰਵਾਉਂਦੀ ਆ। ਇਹਦੇ ਕਰਕੇ ਸਾਰੇ ਦਿਨ ਮੈਨੂੰ ਗਾਲਾਂ ਪੈਂਦੀਆਂ ਰਹਿੰਦੀਆਂ।
ਰਿੰਕੂ ਹੈਗਾ ਬਾਈ?
ਪਤਾ ਨਹੀਂ ਇਹਦੇ ਕੋਲੇ ਆਇਆ, ਜਾ ਕੇ ਦੇਖਦਾ, ਮੈਨੂੰ ਨੀ ਪਤਾ।
ਭਖੀ ਰਹਿੰਦੀ ਹੈ, ਚਾਹ ਪਾਣੀ ਦਾ ਨਾਮ ਵੀ ਲੈ ਲਿਆ ਕਰੋ। ਹੋਰ ਭਾਬੀ, ਰਿੰਕੂ ਹੈਗਾ?
ਵੇ ਹਾਂ ਠੀਕ ਆ, ਖੇਤ ਗਿਆ ਹੋਇਆ ਤਾਂ।
ਉਹ ਪਾਣੀ ਦੀ ਵਾਰੀ ਪੁੱਛਣ ਆਇਆ ਸੀ ਮੈਂ ਤਾਂ।
ਮੈਂ ਕਿਹੜਾ ਰੋਜ਼ ਹੀ ਖੇਤਾਂ ਨੂੰ ਪਾਣੀ ਲਾਉਣੀ ਆ, ਉਸੇ ਨੂੰ ਪੁੱਛ ਲੈ ਕਿੱਧਰ ਫਿਰਦਾ।
ਅੱਜ ਮੈਂ ਮੈਚਿੰਗ ਜਿਵੇਂ ਕਰੀ ਬੈਠੀ ਮੇਰੇ ਨਾਲ ਕੱਪੜਾ ਨਾਲ ਜਮਾ।
ਮੈਚਿੰਗ ਤਾਂ ਦਿਓਰ ਭਰਜਾਈ ਦੀ ਹੋਈ ਜਾਂਦੀ ਆ ਫਿਰ।
ਉਹ ਦੇਖ ਲੈ ਫਿਰ, ਜੇ ਵਿਆਹ ਕਰਾਉਣ ਦਾ ਇਰਾਦਾ ਮੈਂ ਤਾਂ ਦੋ ਰੱਖ ਲੂੰ।
ਮੈਂ ਤੇਰੇ ਨਾਲ ਹੱਸ ਕੇ ਕੀ ਗੱਲ ਕਰ ਲਈ, ਤੂੰ ਤਲਾਕ ਤੱਕ ਆ ਗਿਆ ਚੋਦਾ ਬਣਾ ਵਿਆਹ ਦਾ।
ਉਹ ਰਿਸਪੌਂਸ ਤਾਂ ਤੂੰ ਹੀ ਦਿੱਤਾ ਮੈਨੂੰ ਮਾੜਾ ਜਿਹਾ ਹੱਸ ਕੇ।
ਨਾ ਮੇਰੀ ਗੱਲ ਸੁਣ ਵੇ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਕੀ ਕਹੀ ਜਾਂਦਾ, ਦੋ ਰੱਖ ਲੂ, ਐ ਕਰ ਲੂ ਨਾ ਤੇ।
ਉਹ ਭਾਬੀ ਰੱਖਦੀ ਹੈ, ਮਾੜਾ ਜਿਹਾ ਮਜ਼ਾਕ ਕਰ ਲੈ।
ਬਣਾ ਰਿਸਪਾਂਸ ਦਾ ਹੋਰ ਨਾ ਮੈਥੋਂ ਲੈ ਲਈ ਤੂੰ।
ਨਾ ਮੇਰੀ ਗੱਲ ਸੁਣ, ਐਨੀ ਭਾਬੀ ਲੱਗਦੀ ਆ ਕਿ ਦੋ ਰੱਖ ਲੂ, ਤੂੰ ਆਪਦੇ ਵਾਲੀ ਬਹੂ ਸਾਡੇ ਘਰੇ ਛੱਡ ਜਾਣਾ, ਬਣਿਆ ਆ ਉਹ ਕਰਦਾ।
ਓਏ ਮੈਂ ਤਾਂ ਗੁੱਸਾ ਬਣ ਜਾਏਗੀ, ਪਤਾ ਨੀ ਕੀ।
ਗੁੱਸੇ ਵਾਲੀ ਗੱਲ ਨਹੀਂ ਹੈਗੀ, ਤੈਨੂੰ ਇਹ ਨਹੀਂ ਪਤਾ ਆ ਕੇ ਪਹਿਲਾਂ ਤੂੰ ਘਰੇ ਆਉਣਾ, ਅੱਛਾ ਫਿਰ ਤੂੰ ਸਾਡੀ ਬਹੂ ਨੂੰ ਅੱਛਾ ਪੁੱਠਾ ਸਿੱਧਾ ਬੋਲ।
ਉਹ ਚਿਹੜ ਕਰੀ ਐ ਮੈਂ ਤਾਂ।
ਇਹ ਕਿਹੜੀ ਚੀਜ਼ ਸ਼ਰਮ ਨਹੀਂ ਆਉਂਦੀ ਹੈਗੀ ਤੈਨੂੰ?
ਇਹ ਝੇੜ ਗਿਆ।
ਪਹਿਲਾਂ ਤਾਂ ਮੇਰੇ ਕੋਲ ਹੱਸੀ ਜਾਂਦੀ ਐ, ਹੁਣ ਵੱਡੂ ਖਾਈ ਪਈ ਜਾਂਦੀ ਰਹਿੰਦੀ।
ਅੱਛਾ ਜੇ ਆਉਂਦਾ ਹੀ ਤੇਰੇ ਗਲ ਪੈ ਜੇ, ਤੇਰੇ ਵਰਗਾ ਫਿਰ ਇਹ ਕਹੂਗਾ ਵੀ ਮੈਨੂੰ ਢੰਗ ਨਾਲ ਨਹੀਂ ਬੋਲਦੀ। ਜੇ ਉਹਨੇ ਤੈਨੂੰ ਹੱਸ ਕੇ ਬੁਲਾ ਲਿਆ ਤਾਂ ਮਤਲਬ ਆਇਆ ਵੀ ਹੁਣ ਹੀ ਤੁਰੀ ਫਿਰਦੀ ਆ।
ਉਹ ਮੈਂ ਕਿਹੜਾ ਮੂੰਹ ਚ ਪਾ ਲਿਆ ਭਾਈ, ਮੈਂ ਤਾਂ ਕਹੀ ਆ ਮਾੜਾ ਜਿਹਾ।
ਹਾਂ ਮੂੰਹ ਚ ਪਾ ਲਿਆ।
ਮਾੜਾ ਮੋਟਾ ਢੰਗ ਸਿੱਖ ਲੈ ਗੱਲ ਕਰਨ ਦਾ ਵੀ ਮੇਰੀ ਭਾਬੀ ਆ ਉਹ, ਕਿਵੇਂ ਬੋਲਣਾ ਹੁੰਦਾ।
ਉਹ ਕਾਹਨੂੰ ਇਹੋ ਜਿਹਿਆਂ ਨੂੰ ਕਾਹਨੂੰ ਪਤਾ ਹੁੰਦਾ ਢੰਗ ਦਾ, ਨਾਲੇ ਹੋਰ।
ਉਹ ਢੰਗ ਮੈਂ ਥੋੜੇ ਫਾਇਦੇ ਨੂੰ ਆ, ਪਾਣੀ ਦੀ ਵਾਰੀ ਹੋਰ ਲਾ ਲੂ ਕੋਈ।
ਸਾਨੂੰ ਨੀ ਲੋੜ ਤੇਰੇ ਫਾਇਦੇ ਦੀ।
ਚੰਗਾ ਫਿਰ ਉਹਦੇ ਕੋਲ ਹੀ ਵਗ ਜਾ ਜਿਹਨੂੰ ਪਾਣੀ ਬਾਰੇ ਪੁੱਛਣਾਗਾ, ਸਾਡੇ ਕੋਲੇ ਖੜਾ ਕੀ ਕਰਦਾ ਇੱਥੇ?
ਤੈਨੂੰ ਤਾਂ ਬੁਲਾਈ ਨਹੀਂ, ਮੈਂ ਉਹਨੂੰ ਬੋਲੀ ਜਾਂਦੀ।
ਆ ਮੈਨੂੰ ਨੀ ਬੁਲਾਇਆ ਨਾਲੇ ਹੋਰ, ਮੈਨੂੰ ਤਾਂ ਤੂੰ ਬੁਲਾ ਵੀ ਕਿਵੇਂ ਲਵੇਂਗਾ? ਆ ਗਿਆ ਮੌਜਾਂ ਨਾਲ, ਆਏ ਆ ਨਾਲੇ ਆਏ ਆ, ਸ਼ਰਮ ਹੀ ਨਹੀਂ ਮੰਨਦਾ ਨਾ ਤੈਨੂੰ ਭੋਰਾ ਸ਼ਰਮ। ਹੱਸ ਕੇ ਗੱਲ ਕਰਨ ਦੀ ਤੈਨੂੰ ਕੀ ਲੋੜ ਪਈ ਸੀ? ਇਹ ਤਾਂ ਹੈ ਹੀ ਇਹੋ ਜਿਹਾ।
ਮੈਂ ਕੀ ਕਿਹਾ ਉਹਨੂੰ? ਮੈਂ ਤਾਂ ਇੱਧਰੋਂ ਆਪਦਾ ਕੰਮ ਕਰੀ ਜਾਂਦੀ ਸੀ, ਵਿੱਚ ਤਾਂ ਉਹ ਵੱਜਦਾ ਫਿਰਦਾ ਗਾ ਮੇਰੇ।
ਆ ਆਈ ਸੀ ਕੰਮ ਕਰਨ ਨਾਲੇ ਹੋਰ। ਵੱਜਦਾ ਤੇ
ਹਰਾਮ ਦਾ ਮਿੰਟ ਚ ਦੀ ਲੜਾਈ ਕਰਾ ਕੇ ਧਰ ਗਿਆ। ਇਹ ਤਾਂ ਪਹਿਲੀ ਨੀ ਮਾਨ ਹੈਗੀਆਂ, ਪਹਿਲੀ ਨੀ ਇਹ ਤਾਂ ਮੇਰੇ ਤੇ ਰਾਜੀ ਹੈਗੀਆਂ, ਮਿੰਟ ਚ ਦੀ ਲੜਾ ਕੇ ਧਰ ਗਿਆ, ਸੌ ਕੁਛ ਉਹ ਬੋਲ ਗਈ।
ਅਸੀਂ ਤਾਂ ਆਪ ਹੀ ਨਹੀਂ ਰਾਜੀ ਹੈਗੇ, ਭਲਾ ਕਰਦੇ ਨਾ ਤੁਹਾਡਾ ਤਾਂ ਹੀ ਰਾਜੀ ਨਹੀਂ ਹੈਗੇ।
ਚੰਗਾ ਬੈਠੀ ਰਹਿ, ਟਕੀ ਰਹਿ ਅੜੀਏ, ਤੈਨੂੰ ਹੋਰ ਤਾਂ ਕੋਈ ਗੱਲ ਆਉਂਦੀ ਨੀ ਲੜਨ ਤੋਂ ਬਗੈਰ।
ਉਹ ਗਲੀ ਪੈ ਗਈ ਸੀ ਤਾਂ ਹੀ ਤਾਂ ਜੂੜੇ ਦਾ ਜਵਾਕ ਖੜਿਆ ਲਾ ਉੱਥੇ ਨਹੀਂ ਬਸੀ ਵਿੱਚ ਡਿੱਕਾ ਲਈ। ਹੋਰ ਕਹਿੰਦੇ ਨਿੱਕੂ?
ਠੀਕ ਆ।
ਉਹ ਕੁੜੀ ਇੱਕ ਪਾਣੀ ਲਾ ਲਈ ਪਰ ਮੇਰੇ ਵਾਲਾ।
ਕੋਈ ਨਾ, ਲਾ ਲੂੰਗਾ ਪਾਣੀ ਤਾਂ।
ਤੇ ਕੁੜੀ ਜੀ ਆ ਬਾਹਰ ਰੱਖੇ ਵਿਹੜੇ ਚ ਨੂੰ ਤੋੜ ਦੋ ਪਰੇ ਯਾਰ, ਬੁਰੀ ਲੱਗਦੀ ਐ ਇੱਥੇ।
ਉਹ ਤੂੰ ਕੀ ਲੈਣਾ, ਸਾਡੇ ਘਰ ਦਾ ਮਸਲਾ ਇਹ।
ਉਹ ਨਾ ਪਤਾ ਲੱਗੇ ਕੋਈ ਬਾਕਾ ਹੋ ਜੇ।
ਉਹ ਤੂੰ ਜਾ ਯਾਰ।
ਉਹ ਮੈਂ ਚੱਜ ਦੀ ਮੈਂ ਰਾਇ ਦਿੰਦੇ ਕਿਸੇ ਨੂੰ ਮੰਨਦੀ ਨਹੀਂ ਕੋਈ।
ਕੁੜੀਏ, ਤੂੰ ਨਾ ਅੰਦਰ ਬੈਠਿਆ ਕਰ, ਐਵੇਂ ਨਾ ਇੱਥੇ ਦਰਵਾਜ਼ੇ 'ਚ ਬੈਠਿਆ ਕਰ।
ਨਾ ਮੇਰੀ ਗੱਲ ਸੁਣ ਬਾਈ, ਜੇ ਮੈਂ ਅੰਦਰ ਬੈਠਣ ਲੱਗ ਗਈ ਫੇਰ ਤਾਂ ਬਸ ਗਿਆ ਤੁਹਾਡਾ ਘਰ ਮਾਰ ਕੇ। ਭਾਂਤ ਭਤੀਲੇ ਤਾਂ ਇੱਥੇ ਆਉਂਦੇ ਆ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਕਿੰਨੇ ਵਾਰੀ ਕਿਹਾਗਾ ਵੀ ਹਰੇਕ ਬੰਦੇ ਨਾਲ ਭਾਈ ਜੇ ਤੁਹਾਡੀ ਕੋਈ ਹੈਗੀ ਅਗਲੇ ਨਾਲ ਬਾਹਰ ਦੀ ਰੱਖਿਆ ਕਰੋ। ਕਾਹਨੂੰ ਉਹ ਕਰਦੇ ਹੈਗੇ? ਨੂੰਹਾਂ ਧੀਆਂ ਵਾਲਾ ਘਰ ਆ, ਜਿਹੜਾ ਆਉਂਦਾ ਮੂੰਹ ਚੱਕ ਕੇ ਅੰਦਰ ਵੜ ਜਾਂਦਾ ਆ ਕੇ।
ਵਿਚਾਲੇ ਅੱਗ ਲਾ ਕੇ ਰੱਖ ਜਾਂਦੇ ਨੇ, ਖੜੇ ਵੀ ਨਹੀਂ ਕਰਦੇ ਮੰਜੇ 'ਚ।
ਨਾ ਮੈਂ ਆਹ ਕੀ ਸੁਣ ਰਿਹਾ? ਉਹ ਕੁੜੀ ਕਹਿੰਦੀ ਆਪਣੀ ਇੱਥੇ ਭਾਂਤ ਭਤੀਲੇ ਆਉਂਦੇ ਆ। ਕੌਣ ਆਇਆ ਭਾਂਤ ਭਤੀਲਾ ਇੱਥੇ?
ਕੌਣ ਆਇਆ? ਕਿਹਨੇ ਆਉਣਾ ਇੱਥੇ? ਬੱਬੂ ਆਇਆ ਸੀ ਪਾਣੀ ਦੀ ਵਾਰੀ ਪੁੱਛਣ ਵਾਸਤੇ।
ਕੀ ਕਹਿੰਦਾ ਸੀ ਉਹ?
ਤੁਹਾਨੂੰ ਪੁੱਛਦਾ ਸੀ, ਮੈਂ ਕਹਤਾ ਖੇਤ ਗਿਆ। ਕਿਉਂ ਇੰਨੇ ਚੜੇ ਚੜਾਏ ਹੋ? ਕੀ ਗੱਲ ਹੋ ਗਈ?
ਉਹ ਕੁੜੀ ਕਹਿੰਦੀ ਇੱਥੇ ਭਾਂਤ ਭਤੀਲੇ ਆਉਂਦੇ ਆ।
ਮੈਨੂੰ ਤਾਂ ਕੋਈ ਭੰਨ ਪਤੇਲੇ ਵਾਲੀ ਗੱਲ ਦਿਸਦੀ ਨਹੀਂਗੀ। ਕੀ ਪਤਾ ਹੁਣ ਤੁਹਾਨੂੰ ਪੰਪ ਭਰਤੇ ਹੋਣਗੇ ਇਹਨੇ ਕੁੜੀ ਨੇ। ਪਹਿਲਾਂ ਮਾਂ ਦੀਆਂ ਗੱਲਾਂ 'ਚ ਆ ਗਏ, ਹੁਣ ਕੁੜੀ ਦੀਆਂ ਗੱਲਾਂ 'ਚ ਆ ਜਾਓ। ਮੈਨੂੰ ਘਰੋਂ ਕੱਢ ਕੇ ਹਟਿਓ। ਮਾਂ ਦੀ ਤੇ ਭੈਣ ਦੇ ਮਗਰ ਲੱਗੇ ਰਿਹਾ ਕਰੋ, ਮੈਂ ਹੀ ਮਾੜੀ ਹੈਗੀ।
ਤੂੰ ਤਾਂ ਸਾਰਾ ਦਿਨ ਨਾ ਫਾਲੇ ਵਾਂਗੂ ਤਪੀ ਰਿਹਾ ਕਰ।
ਘਰੋਂ ਕੱਢ ਕੇ ਹਟਣਗੇ। ਆਪ ਤਾਂ ਲੱਗੀਆਂ ਲੱਗੀਆਂ ਸੀ, ਇਹ ਵੀ ਲੱਗ ਗਿਆ ਹੁਣ ਮੇਰੇ ਪਿੱਛੇ।
ਠੀਕ ਹੈ ਬੇਬੇ?
ਹਾਂ, ਠੀਕ ਹੈ। ਅੱਜ ਖੇਤ ਨਹੀਂ ਆ ਰਿੰਕੂ?
ਜਾਇਆ ਬੇਬੇ, ਖੇਤੋਂ ਹੀ ਆਇਆ ਹੁਣ।
ਅੱਛਾ।
ਹਾਂ।
ਕਿਵੇਂ ਨਿਬੜਿਆ ਪਾਣੀ ਪੂਣੀ ਦਾ?
ਹਾਂ, ਨਿਬੜ ਗਿਆ, ਉਹਦਾ ਰੌਲਾ ਜਿਹਾ ਉਹਨਾਂ ਦਾ ਨਿਬੜ ਗਿਆ ਆਪਣਾ।
ਅੱਛਾ, ਨਹੀਂ ਤਾਂ ਫਿਰ ਮੈਂ ਜਾ ਆਉਂਦੀ ਦਿੰਦੀ ਉਹਨਾਂ ਨੂੰ ਪਤਾ।
ਨਹੀਂ ਨਹੀਂ, ਨਿਬੜ ਗਿਆ ਬਸ, ਉਹ ਮੈਂ ਕਹਿਤਾ ਸੀ ਉਹਨੂੰ।
ਚੱਲ ਚੰਗਾ, ਨਿਬੜੇ ਹੀ ਚੰਗਾ, ਨਹੀਂ ਐਵੇਂ ਠਾਣੋ ਠਾਣੀ ਹੁੰਦੀ, ਕੀ ਫਾਇਦਾ ਸੀਗਾ, ਹਨਾ?
ਹਾਂ। ਹਾਂ ਹਾਂ ਬੇਬੇ, ਮੈਂ ਤੈਨੂੰ ਐਂ ਕਹਿੰਦਾ ਸੀ ਵੀ ਆਪਣੀ ਆ ਛੋਟੀ ਦਾ ਰਿਸ਼ਤਾ ਕਰਨਾ ਦੀ ਆਪਾਂ।
ਹਾਂ। ਕਰਦਾ ਨੇ ਭਾਈ, ਵਿਆਹੁਣ ਵਾਲੀ ਹੈ, ਸੁੱਖ ਨਾਲ 20-21 ਸਾਲਾਂ ਦੀ ਹੋ ਗਈ ਹੈਨਾ।
ਹਾਂ
ਸਾਲ 6 ਮਹੀਨਿਆਂ ਚ ਰਿਸ਼ਤਾ ਥਿਆਊਗਾ, ਸਾਲ 6 ਮਹੀਨੇ ਵਿਆਹ ਨੂੰ ਲੱਗ ਜਾਣਗੇ, ਉਦੋਂ ਨੂੰ 22-23 ਸਾਲਾਂ ਦੀ ਹੋ ਜੂਗੀ।
ਹਾਂ ਹਾਂ।
ਕਰਦਾ ਨੇ ਆ, ਕੋਈ ਦੇਖ ਲੈ ਮੁੰਡਾ ਜੇ ਤੇਰੀ ਨਿਗਾਹ ਚ ਹੈਗਾ।
ਇਹ ਐਂ ਕਰਨਾ ਬੇਬੇ, ਮੈਂ ਆ ਬੱਬੂ ਵਰਗਿਆਂ ਨੂੰ ਕਹਿ ਦਿੰਦਾ, ਇਹ ਨਾ ਰਿਸ਼ਤੇ ਰੁਸ਼ਤੇ ਕਰਵਾਉਂਦੇ ਰਹਿੰਦੇ ਆ, ਕਈ ਵਾਰ ਕੋਈ ਰਿਸ਼ਤਾ ਇਹਨਾਂ ਦੇ ਨਿਗਾਹ 'ਚ ਹੁੰਦਾ ਚੰਗਾ।
ਹਾਂ। ਹਾਂ, ਚੱਲ ਬੱਬੂ ਵਰਗਿਆਂ ਨੂੰ ਕਹਿ ਦੇਣਾ, ਪਿੰਡ ਦਾ ਬੰਦਾ ਜ਼ਿੰਮੇਵਾਰ ਹੋ ਜੂ। ਅੱਗੇ ਤੈਨੂੰ ਪਤਾ ਹੀ ਆ, ਉਹ ਬੈਠੀ ਆ ਘਰੇ ਹੈ, ਤੇ ਇੰਨਾ ਪੈਸਾ ਲਾਇਆ ਵਿਆਹ ਤੇ, ਸਾਰਾ ਉਹ ਪੱਖਰ ਪੱਖਰ ਹੋ ਗਿਆ, ਤੇ ਨਾਲੇ ਓਡੀ ਵੱਡੀ ਗੱਲ ਖੜੀ ਆ ਹਲੇ, ਨਾਲੇ ਹਲੇ ਉਹਨਾਂ ਨਾਲ ਕੋਈ ਚੱਜ ਨਾਲ ਨਿਬੜਿਆ ਨਹੀਂ, ਔਖਾ ਹੀ ਹੈ ਨਾ।
ਹਾਂ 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 ਹੂੰ।
ਕੋਈ ਚੱਜ ਦਾ ਮਿਲ ਜਾਣ ਬੰਦੇ, ਚੱਲ ਦੋ ਪੈਸੇ ਤਾਂ ਲੱਗ ਹੀ ਜਾਂਦੇ ਨੇ ਵਿਆਹ ਤੇ ਤਾਂ। ਹੂੰ।
ਚੱਲ ਬੇਬੇ, ਫਿਰ ਮੈਂ ਇਹਨਾਂ ਨੂੰ ਕਹੂੰ ਬੱਬੂ ਵਰਗਿਆਂ ਨੂੰ, ਕਹਿ ਦਿੰਦੇ ਮੈਨੂੰ।
ਹਾਂ, ਉਹਨਾਂ ਨੂੰ ਕਹਿ ਦੇ, ਦੇਖ ਲਾਂਗੇ ਕੋਈ ਨਿਗਾਹ 'ਚ ਹੋਇਆ।
ਠੀਕ ਹੈ।
ਹੋਰ ਆਹੀ ਤਾਂ ਧੀਆਂ ਦਾ ਦੁੱਖ ਹੁੰਦਾ ਹੈ, ਹੋਰ ਉੱਠ ਕੇ ਤੜਕੇ ਉੱਠ ਕੇ ਥੋੜੀ ਖਾਂਦੀਆਂ ਨੇ ਵਿਚਾਰੀਆਂ। ਕੋਈ ਚੱਜ ਦਾ ਰਿਸ਼ਤਾ ਮਿਲ ਜੇ। ਚੱਲ ਬਾਕੀ ਸਿਰ ਆਪੋ ਆਪਣੀ ਕਿਸਮਤ ਹੁੰਦੀ ਹੈ, ਕਿਵੇਂ ਨਿਬੜਦਾ ਸਭ ਕੁਛ।
ਰਿੰਕੂ ਟੱਕ ਟੱਠਾ ਤਾਂ ਨਹੀਂ ਦੇਖਿਆ ਇੱਧਰ ਯਾਰ?
ਨਾ ਯਾਰ, ਇੱਕ ਮਿੰਟ ਬੱਬੂ ਖੜੀ।
ਹਾਂ।
ਹੋਰ ਕਿਵੇਂ ਆ?
ਵਧੀਆ।
ਉਹ ਉਸ ਦਿਨ ਵਾਲੀ ਦਾ ਗੱਲ ਦਾ ਗੁੱਸਾ ਨਾ ਕਰ ਜੀ।
ਹੋਰ ਆ, ਤੂੰ ਬਾਹਲਾ ਮਾੜਾ ਬੋਲ ਗਿਆ ਮੈਨੂੰ ਤੇ।
ਚੱਲ ਕੋਈ ਨਾ, ਇੱਕ ਕੰਮ ਸੀ।
ਹਾਂ।
ਉਹ ਆਪਣੀ ਭਤੀਜੀ ਹੈ ਨਾ, ਉਹਦਾ ਰਿਸ਼ਤਾ ਕਰਨਾ।
ਹਾਂ, ਕਰਾ ਦਿੰਨੇ ਆ।
ਤੇ ਕੋਈ ਨਿਗਾਹ 'ਚ ਹੈਗਾ ਕੋਈ ਚੰਗਾ ਰਿਸ਼ਤਾ?
ਉਹ ਜਿਹੜਾ ਮੇਰੇ ਨਾਲ ਨਹੀਂ ਹੈਗਾ ਵਪਾਰੀ, ਉਹ ਸਾਰੇ ਜ਼ਿਲ੍ਹਿਆਂ ਤੇ ਹੀ ਜਾਂਦਾ ਰਹਿੰਦਾ ਹੈ।
ਹਾਂ ਹਾਂ, ਹੂੰ,
ਬੁਲਾ ਲੈਣੇ, ਉਹਦੀ ਨਿਗਾਹ 'ਚ ਹੋਊਗੀ ਵਧੀਆ ਮੁੰਡਾ।
ਚੱਲ ਠੀਕ ਹੈ ਫਿਰ, ਤੂੰ ਕਰਕੇ ਗੱਲਬਾਤ ਆਪਣੇ ਘਰੇ ਆਈ।
ਹੱਥ ਨੇ ਮੈਂ ਘਰੀ ਸੱਦ ਨੂੰ ਆਪਣੇ।
ਹਾਂ ਜੀ, ਨਾਲੇ ਬੇਬੇ ਨਾਲ ਕਰਦੇ ਆਪਾਂ ਗੱਲ।
ਨਾ ਕੋਈ ਗੱਲ ਨਹੀਂ, ਉਹ ਕੋਈ ਅਰਖ ਗੁੱਸਾ ਨਹੀਂ, ਉਹ ਗੱਲ ਦਾ ਟੈਨਸ਼ਨ ਨਾ ਲੈ ਤੂੰ।
ਠੀਕ ਆ, ਚੱਲ ਠੀਕ ਆ ਫਿਰ। ਚੱਲ ਠੀਕ ਆ, ਚੰਗਾ।
ਮੈਂ ਭਾ ਲਿਆਵਾਂ ਯਾਰ।